ਮੈਂ ਤਾਂ ਲਿਸ਼ਕਾਰਾ ਚੜ ਕੇ ਰੰਗ ਵਰਗਾ ਨੀ ਮੁੰਡਾ ਮੋਲਿਆ,
ਪੰਜਾਬ ਵਾਲਿਆਂ ਤੀਆਂ ਦੇ ਇੱਥੇ ਲੱਗਣ ਲੱਗ ਪਈਆਂ ਕੈਨੇਡਾ।
ਸੋਨੇ ਦੀ ਪੰਗ ਵਰਗਾ ਨੀ ਮੁੰਡਾ ਮੋਲਿਆ, ਮੋਲਿਆ ਸੋਨੇ ਦੀ ਪੰਗ ਵਰਗਾ ਨੀ ਮੁੰਡਾ ਮੋਲਿਆ।
ਤੇ ਆ ਸਾਉਣ ਦੀਆਂ ਤੀਆਂ ਬਸ 5-6 ਸਾਲ ਹੀ ਆ ਬਾਈ,
ਇੱਕੋ ਤਵੀਤ ਦੇ ਘਰ ਦਾ
ਪੂਰਾ ਹੀ ਪੰਜਾਬ ਬਣ ਜਾਣਾ ਕੈਨੇਡਾ।
ਜਦ ਲੜਦਾ ਤੇ ਲੱਡ ਲੱਡ ਕਰਦਾ ਨੀ, ਜਦੋਂ ਲੜਦਾ ਲੜਦਾ ਤੇ ਲੱਡ ਲੱਡ ਕਰਦਾ ਨੀ, ਜਦੋਂ ਲੜਦਾ। ਇਕੱਠੀਆਂ ਹੋ ਕੇ ਆਈਆਂ ਤਰਿੰਜਣਾ ਚ ਅਨੰਦਪੁਰ ਤੇ ਹਰਨਾਮੀ, ਇਕੱਠੀਆਂ ਹੋ ਕੇ ਆਈਆਂ ਤਰਿੰਜਣਾ ਚ ਅਨੰਦਪੁਰ ਤੇ ਹਰਨਾਮੀ। ਬਈ ਬਿਸ਼ਨੀ ਨਾਰ ਦਾ ਚਰਖਾ ਸੋਹਣਾ, ਬਈ ਬਿਸ਼ਨੀ ਨਾਰ ਦਾ ਚਰਖਾ ਸੋਹਣਾ, ਕਰਦੇ ਭੌਰ ਗੁਲਾਮੀ। ਬੰਤੋ ਕੁੜੀ ਦੀਆਂ ਗੁੰਦੇ ਮੀਟੀਆਂ, ਬੈਠੀ ਪੀੜਾ ਢਾ ਕੇ ਨੱਚ ਮਨਜੀਤ ਕੁਰੇ, ਝਾਂਜਰ ਨੂੰ ਛਣਕਾ ਕੇ ਨੱਚ ਮਨਜੀਤ ਕੁਰੇ, ਝਾਂਜਰ ਨੂੰ ਛਣਕਾ ਕੇ ਨੱਚ ਮਨਜੀਤ ਕੁਰੇ, ਝਾਂਜਰ ਨੂੰ ਛਣਕਾ ਕੇ ਨੱਚ ਮਨਜੀਤ ਕੁਰੇ, ਝਾਂਜਰ ਨੂੰ ਛਣਕਾ। ਨੇ ਕੀ ਨੱਚਣਾ ਜਿਹੜੀ ਬਾਟਾ ਖਾਂਦੀ ਸਾਗ ਦਾ, ਨੱਚੂਗੀ ਮਨਜੀਤ ਜਿਹੜੀ ਮੇਵਾ ਖਾਂਦੀ ਸਾਗ ਦਾ, ਮੇਵਾ ਖਾਂਦੀ ਸਾਗ ਦਾ, ਨੱਚੂਗੀ ਮਨਜੀਤ ਜਿਹੜੀ ਮੇਵਾ ਖਾਂਦੀ ਸਾਗ ਦਾ।
ਲੈ ਵੀ ਸੱਜਣੋ, ਸਾਰਾ ਪੰਜਾਬ ਤਾਂ ਕੈਨੇਡਾ ਆ ਗਿਆ।
ਮੈਥੋਂ ਦਾਲ ਲੈ ਗਿਆ ਕਹਿੰਦਾ ਬੜੀ ਕਰਾਰੀ ਨੀ, ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲਾਂ ਤੇ ਮਾਰੀ ਨੀ ਚੰਦਰੇ ਮੈਂ ਵੀ ਬੁੱਲਾਂ ਤੇ।
ਛੋਟੇ ਜਿਹੇ ਵੱਡੇ ਹੁੰਦੇ ਪਏ।
ਪੈਨ ਪਚਰ ਕੇ ਖੜਦਾ ਚੰਦਰਾ ਨਾਲ ਬਗਾਨੀ ਛੇੜੇ ਨੀ, ਹੀਰੋ ਬਣ ਕੇ ਗਲੀਆਂ ਦੇ ਵਿੱਚ, ਨੀ ਹੀਰੋ ਬਣ ਕੇ ਗਲੀਆਂ ਦੇ ਵਿੱਚ ਫਿਰੇ ਮਾਰਦਾ ਗੇੜੇ, ਲੰਘਿਆ ਵੇਲਾ ਹੱਥ ਨੀ ਆਉਂਦਾ।
ਇੱਧਰ ਨਾਲ ਚਾਹ, ਨਾਲ ਪਕੌੜੇ, ਨਾਲ ਮਿੱਠਾ ਵੀ ਚੱਲੀ ਜਾਂਦਾ ਹੈ। ਦੇਵੋਗੇ ਇੱਕ ਸਾਨੂੰ? ਉਹ ਦੇ ਥੋੜਾ ਜਿਹਾ ਬਸ, ਥੋੜਾ ਜਿਹਾ, ਨਹੀਂ ਥੋੜਾ ਜਿਹਾ ਲੈਣਾ, ਥੋੜਾ ਜਿਹਾ ਬਸ, ਨਹੀਂ ਥੋੜਾ ਜਿਹਾ ਦੇ ਦਿਓ ਮਿੱਠਾ, ਥੋੜਾ ਜਿਹਾ, ਥੋੜਾ ਜਿਹਾ,
ਆਪਣੇ ਮਾਲਕ ਨੂੰ ਫੜ ਕੇ ਸਮਝਾ ਲੈ ਨੀ ਆਪਣੇ ਮਾਲਕ ਨੂੰ, ਫੜ ਕੇ ਸਮਝਾ ਲੈ ਨੀ ਆਪਣੇ ਮਾਲਕ ਨੂੰ, ਬਾਂਹ ਫੜ ਕੇ ਸਮਝਾ ਲੈ ਨੀ ਆਪਣੇ ਮਾਲਕ ਨੂੰ, ਬਾਂਹ ਫੜ ਕੇ ਸਮਝਾ ਲੈ ਨੀ ਆਪਣੇ ਮਾਲਕ ਨੂੰ, ਬਾਂਹ ਫੜ ਕੇ ਸਮਝਾ ਲੈ ਨੀ ਆਪਣੇ ਮਾਲਕ ਨੂੰ।
ਮਾੜਾ ਜਿਹਾ, ਮਾੜਾ ਜਿਹਾ ਬਸ। ਆਹ ਦੇਖੋ ਚੱਲੀ ਜਾਂਦਾ ਪੂਰਾ ਪੰਜਾਬ ਵਾਲਾ ਮਾਹੌਲ। Thank you, thank you, thank you ਜੀ, thank you.
ਆਹਾ ਹਾ।
ਜਾਂਦਾ ਸੱਸੀਏ ਸਮਝਾ ਪੁੱਤ ਨੂੰ, ਹਾਏ ਜਰਿਆ ਨੀ ਜਾਂਦਾ, ਸੱਸੀਏ ਸਮਝਾ ਪੁੱਤ ਨੂੰ, ਹਾਏ ਜਰਿਆ ਨੀ ਜਾਂਦਾ ਸੱਸੀਏ ਨੂੰ।
ਪੂਰੀ ਸਵਾਦ ਬਰਫੀ ਆ। ਪੂਰਾ ਬਣਿਆ ਹੋਇਆ ਮਾਹੌਲ ਪੰਜਾਬ ਵਾਲਾ।
ਜੱਟਾਂ ਦਾ ਪੁੱਤ ਬੰਨ ਕੇ ਚਾਦਰਾ ਮੁੱਛਾਂ ਰੱਖਦਾ ਚਾੜੀ, ਜੱਟਾਂ ਦਾ ਪੁੱਤ ਬੰਨ ਕੇ ਚਾਦਰਾ ਮੁੱਛਾਂ ਰੱਖਦਾ ਚਾੜੀ। ਨੀ ਪੱਟੀਆਂ ਪਿੰਡਾਂ ਵਿੱਚ ਜਾਰੀ ਉਸ ਦੀ, ਨੀ ਪੱਟੀਆਂ ਪਿੰਡਾਂ ਵਿੱਚ ਜਾਰੀ ਉਸ ਦੀ, ਸਾਰੇ ਉਹਦੇ ਆਰੀ। ਨੀ ਗੀਝੇ ਦੇ ਵਿੱਚ ਰੱਖੇ ਨਾਗਨੀ, ਗੀਝੇ ਦੇ ਵਿੱਚ ਰੱਖੇ ਨਾਗਨੀ, ਖਾਂਦਾ ਏ ਮਾਰੀ ਮਾਰੀ। ਨੀ ਪਤਲੀ ਨਗ ਵਰਗੀ, ਐਡਾ ਜੱਟ ਜਗਾੜੀ। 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 ਨੀ ਪਤਲੀ ਨਗ ਵਰਗੀ।